ਉੱਨੀ ਸੌ ਚੁਰਾਸੀ ਤੋਂ ਦੇਖ ਲਓ, ਉੱਨੀ ਸੌ ਚੁਰਾਸੀ ਤੋਂ ਬਾਅਦ ਬਰਨਾਲੇ ਦੀ ਸਰਕਾਰ ਬਣਦੀ ਹੈ। ਅਸੀਂ ਕਿਹਾ ਨਖੇਧ ਸਰਕਾਰ ਹੈ, ਬਰਨਾਲੇ ਦੀ ਸਰਕਾਰ ਨੇ ਬਹੁਤ ਮਾੜੇ ਕੰਮ ਕੀਤੇ, ਦਰਬਾਰ ਸਾਹਿਬ ਦੇ ਅੰਦਰ ਪੁਲਿਸ ਭੇਜਤੀ। ਉਸ ਤੋਂ ਬਾਅਦ ਰਾਸ਼ਟਰਪਤੀ ਰਾਜ ਲੱਗਦਾ, ਬੇਅੰਤ ਦੀ ਸਰਕਾਰ ਬਣਦੀ ਹੈ, ਬੇਅੰਤ ਬੁੱਚੜ ਦੀ। ਅਸੀਂ ਦੇਖਦੇ ਹਾਂ ਕਿ ਉਸਨੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਬਹੁਤ ਸਾਰੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਤੇ ਉਸ ਦੀ ਸਜ਼ਾ ਵੀ ਉਸ ਨੂੰ ਮਿਲੀ। ਬੇਅੰਤੇ ਬੁੱਚੜ ਤੋਂ ਮਰਨ ਤੋਂ ਬਾਅਦ ਹਰਚਰਨ ਸਿੰਘ ਬਣਦਾ ਮੁੱਖ ਮੰਤਰੀ ਤੇ ਉਹਦੇ ਨਾਲ ਹੀ ਬਣਦੀ ਹੈ ਰਜਿੰਦਰ ਕੌਰ ਭੱਠਲ। ਉਸ ਤੋਂ ਬਾਅਦ ਬਾਦਲ ਬਣਦਾ ਮੁੱਖ ਮੰਤਰੀ। ਅਸੀਂ ਦੇਖਦੇ ਹਾਂ ਕਿ ਬਰਨਾਲੇ ਤੋਂ ਮਾੜਾ ਬੇਅੰਤ ਤੇ ਬੇਅੰਤ ਤੋਂ ਬਾਅਦ ਬਾਦਲ ਆ ਗਿਆ। ਬੇਅੰਤ ਤੋਂ ਮਾੜਾ ਸਾਨੂੰ ਹੁਣ ਬਾਦਲ ਲੱਗਣ ਲੱਗ ਪਿਆ। ਬਾਦਲ ਤੋਂ ਬਾਅਦ ਆਇਆ ਕੈਪਟਨ, ਕੈਪਟਨ ਸਾਨੂੰ ਬਾਦਲ ਤੋਂ ਵੀ ਮਾੜਾ ਲੱਗਣ ਲੱਗ ਪਿਆ। ਕੈਪਟਨ ਤੋਂ ਬਾਅਦ ਆਇਆ ਭਗਵੰਤ ਮਾਨ ਤੇ ਸਾਨੂੰ ਇਹ ਉਹਨਾਂ ਸਾਰਿਆਂ ਦੀ ਫੱਟੀ ਪੋਚ ਗਿਆ। ਇਹ ਸਾਨੂੰ ਸਭ ਤੋਂ ਮਾੜਾ ਲੱਗਦਾ ਕਿਉਂਕਿ ਇਹ ਰੀਤ ਹੈ। ਇਹ ਜਦੋਂ ਸਹੁੰ ਚੁਕਾਉਂਦੇ ਨੇ ਨਾ, ਵਾਅਦਾ ਕਰਦਾ ਸਿਸਟਮ, ਇੰਡੀਅਨ ਸਟੇਟ ਕਿਸੇ ਨਾਲ ਵਾਅਦਾ ਕਰਦੀ ਹੈ, ਇਹ ਉਸ ਦੇ ਨਾਲ ਪੱਕਿਆਂ ਕਰਦੀ ਹੈ ਕਿ ਤੂੰ ਫਿਕਰ ਨਾ ਕਰ, ਜਦੋਂ ਛੱਡੇਗਾ ਲੋਕ ਤੈਨੂੰ ਭੁੱਲ ਜਾਣਗੇ, ਤੇਰੇ ਕੀਤੇ ਹੋਏ ਮਾੜੇ ਕੰਮ ਭੁੱਲ ਜਾਣਗੇ ਸਾਰੇ, ਜਿਹੜਾ ਅਗਲਾ ਆਊਗਾ ਉਸ ਤੋਂ ਅਸੀਂ ਇਸ ਤੋਂ ਵੀ ਜ਼ਿਆਦਾ ਮਾੜੇ ਕੰਮ ਕਰਾਵਾਂਗੇ। ਸੋ ਇਹ ਇੱਕ ਰੀਤ ਚੱਲੀ ਆ ਰਹੀ ਹੈ। ਇਸ ਤਰੀਕੇ ਨਾਲ ਸਟੇਟ ਆ ਜਿਹੜੀ ਪੰਜਾਬ ਨੂੰ ਇੱਕ ਪ੍ਰਯੋਗਸ਼ਾਲਾ ਸਮਝਦੀ ਹੈ ਤੇ ਪੰਜਾਬ ਦੇ ਵਿੱਚ ਜਿਹੜਾ ਕਿਹੜਾ ਵੀ ਮੁੱਖ ਮੰਤਰੀ ਲਾਇਆ ਜਾਂਦਾ, ਸੂਬੇਦਾਰ ਲਾਇਆ ਜਾਂਦਾ, ਸੂਬੇਦਾਰੀ ਕਹੀ ਜਾ ਸਕਦੀ ਹੈ, ਜਿਹੜਾ ਵੀ ਸੂਬੇਦਾਰ ਜਾਂ ਗਵਰਨਰ ਲਾਇਆ ਜਾਂਦਾ ਤਾਂ ਉਸ ਨੂੰ ਇਸ ਪੱਧਰ ਦੇ ਉੱਤੇ ਸਿਸਟਮ ਤਿਆਰ ਕਰਦਾ, ਉਸ ਨੂੰ ਨਰਚਰ ਕਰਦਾ ਤਾਂ ਕਿ ਸਿੱਖਾਂ ਨੂੰ ਜਾਂ ਉਸ ਦੇ ਜਿਹੜੇ ਧਾਰਮਿਕ ਅਤੇ ਰਾਜਨੀਤਿਕ ਜਿਹੜੇ ਖਿਆਲ ਨੇ ਉਹਨਾਂ ਨੂੰ ਕਿਤੇ ਪੁੰਗਰਨ ਨਾ ਦੇਵੇ, ਉਹ ਅੰਦਰੋਂ ਅੰਦਰੀ ਮਰਦੇ ਰਹਿਣ।